ਜਿੱਥੇ ਵੱਖ-ਵੱਖ ਥਾਵਾਂ ਤੋਂ ਸਮਾਜ ਸੇਵੀ, ਧਾਰਮਿਕ ਅਤੇ ਹੋਰ ਕਈ ਤਰ੍ਹਾਂ ਦੀਆਂ ਸਮਾਜਿਕ ਸੰਸਥਾਵਾਂ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਹੁੰਚ ਰਹੀਆਂ ਨੇ, ਉੱਥੇ ਹੀ ਅੱਜ ਬਠਿੰਡਾ ਜ਼ਿਲ੍ਹਾ ਤੋਂ ਪਿੰਡ ਕੋਟ ਫੱਤਾ ਤੋਂ ਇਹ ਨੌਜਵਾਨ ਜੋ ਰਾਹਤ ਸਮੱਗਰੀ ਲੈ ਕੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਵਿਖੇ ਪਹੁੰਚੇ ਨੇ। ਜਾਣਕਾਰੀ ਲਵਾਂਗੇ ਵੀ ਇਹ ਦਾਨੀ ਸੱਜਣ ਜੋ ਨੌਜਵਾਨ ਕਿਸ ਤਰ੍ਹਾਂ ਦੀ ਸਮੱਗਰੀ ਲੈ ਕੇ ਇੱਥੇ ਪਹੁੰਚੇ ਨੇ। ਸਾਰਿਆਂ ਦਾ ਪਹਿਲਾਂ ਤਾਂ ਸਾਡੀ ਇਸ ਨਗਰੀ ਦੇ ਵਿੱਚ ਪਹੁੰਚਣ ਤੇ ਪੂਰੀ ਟੀਮ ਦਾ ਧੰਨਵਾਦ ਹੈ। ਹਾਂਜੀ ਭਾਈ, ਸ਼ੁਭ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟ ਫੱਤਾ ਦੀ ਸਾਰੀ ਹੀ ਸੰਗਤ, ਜਿਸ ਨੇ ਪਿਛਲੇ ਕਾਫੀ ਦਿਨਾਂ ਤੋਂ ਇਹ ਉਪਰਾਲਾ ਕੀਤਾ ਸੀ ਵੀ ਜੋ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ, ਉਹਨਾਂ ਦੇ ਵਿੱਚ ਕਾਫੀ ਪਾਣੀ ਭਰਿਆ ਹੋਇਆ ਹੈ ਤੇ ਬਹੁਤ ਸਾਰੀਆਂ ਥਾਵਾਂ ਇਸ ਤਰ੍ਹਾਂ ਦੀਆਂ ਜਿੱਥੇ ਬਹੁਤ ਸਾਰੇ ਘਰ ਪਾਣੀ 'ਚ ਡੁੱਬੇ ਹੋਏ ਨੇ, ਜਿੱਥੇ ਕਈ ਦਿਨਾਂ ਤੋਂ ਲੈ ਕੇ ਰਾਸ਼ਨ ਦਾ ਵੀ ਕੋਈ ਹੀਲਾ ਵਸੀਲਾ ਨਹੀਂ ਸੀ ਬਣ ਰਿਹਾ। ਸੋ ਪਿੰਡ ਦੇ ਨੌਜਵਾਨਾਂ ਨੇ, ਪਿੰਡ ਦੇ ਪਤਵੰਤਿਆਂ ਨੇ ਇਕੱਠੇ ਹੋ ਕੇ ਉੱਦਮ ਕੀਤਾ। ਸੋ ਜਿਹੜੀ ਰਾਹਤ ਸਮੱਗਰੀ ਸੀ, ਉਹਦੇ ਵਿੱਚ ਉਹਨਾਂ ਨੇ ਕਿੱਟਾਂ ਬਣਾਈਆਂ ਸੀ, ਜਿਹਦੇ ਵਿੱਚ ਸਾਡਾ ਰੋਜ਼ਮੱਰਾ ਦਾ ਜਿਹੜਾ ਰਾਸ਼ਨ ਸੀਗਾ, ਰਸੋਈ ਦਾ ਰਾਸ਼ਨ ਸੀਗਾ, ਸਾਡੀਆਂ ਹੋਰ ਨਿੱਤ ਪ੍ਰਤੀ ਦਿਨ ਦੀਆਂ ਜਿਹੜੀਆਂ ਲੋੜਾਂ ਦਾ ਸਮਾਨ ਸੀਗਾ, ਉਹ ਕਿੱਟਾਂ ਦੇ ਵਿੱਚ ਪੈਕ ਕਰਕੇ ਅੱਜ ਇੱਥੇ ਢਾਣੀ ਬਚਨ ਸਿੰਘ ਚੱਕ ਖੀਵੇ ਵਾਲਾ ਅਸੀਂ ਪਹੁੰਚੇ ਸੀਗੇ, ਜ਼ਿਲ੍ਹਾ ਸ਼੍ਰੀ ਫਾਜ਼ਿਲਕਾ ਦੇ ਵਿੱਚ। ਸੋ ਅਸੀਂ ਸਾਰੀ ਹੀ ਸੰਗਤ ਨੂੰ ਜੋ ਇੱਥੋਂ ਦੀ ਹੈਗੀ ਹੈ, ਉਹਨਾਂ ਨੇ ਬੜਾ ਹੀ ਪ੍ਰੇਮ ਦਿਖਾਇਆ ਹੈ। ਸੋ ਅਸੀਂ ਅੱਜ ਇਸ ਮੁਸੀਬਤ ਦੇ ਵਿੱਚ ਜਿੱਥੇ ਸਾਰਾ ਪੰਜਾਬ, ਸਾਰੀਆਂ ਐਨਜੀਓਜ਼, ਸਾਰੇ ਇਹਨਾਂ ਪ੍ਰਭਾਵਿਤ ਲੋਕਾਂ ਦੇ ਨਾਲ ਖੜ੍ਹੇ ਨੇ, ਅਸੀਂ ਵੀ ਉਹਨਾਂ ਲੋਕਾਂ ਦੇ ਨਾਲ ਅੱਜ ਹਮਦਰਦੀ ਵਜੋਂ ਆਪਣਾ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਇੱਥੇ ਪਹੁੰਚੇ ਸੀ। ਸੋ ਅਸੀਂ ਆਸ ਕਰਦੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ ਇਹ ਲੋਕ ਹੈ ਜਿਹੜੇ ਇਸ ਸਮੇਂ ਚੋਂ, ਇਸ ਪੀੜ ਦੇ ਵਿੱਚੋਂ ਉੱਭਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਖੇਤ ਨੇ, ਆਪਣੇ ਘਰ ਨੇ, ਉਹਨਾਂ ਨੂੰ ਵੀ ਸੰਭਾਲਣਗੇ। ਸੋ ਇਹਨਾਂ ਜਵਾਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਸ ਪਿੰਡ ਦੇ ਵਿੱਚ ਆ ਕੇ ਇਹ ਰਾਸ਼ਨ ਵੰਡਿਆ। ਪਿੰਡ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੇ ਹੀ ਸਲੀਕੇ ਦੇ ਨਾਲ, ਬੜੀ ਹੀ ਤਹਿਜ਼ੀਬ ਦੇ ਨਾਲ ਬੜਾ ਵਧੀਆ ਸਾਥ ਦਿੱਤਾ ਤੇ ਕੋਈ ਬਿਨਾਂ ਕਿਸੇ ਰੌਲੇ ਰੱਪੇ ਤੋਂ ਆਪਣਾ ਜਿਹੜਾ ਉਹ ਸਾਡੀ ਨਗਰ ਦੀ ਜਿਹੜੀ ਤੁੱਛ ਭੇਟਾ ਸੀ, ਉਹਨੂੰ ਪ੍ਰਵਾਨ ਕੀਤਾ ਹੈ। ਸੋ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਇਸ ਪੀੜਾ ਦੇ ਵਿੱਚੋਂ ਉੱਭਰਨ ਦਾ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਆਪਣੇ ਪੈਰਾਂ ਤੇ ਖੜ੍ਹਾ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਾਡੇ ਪੰਜਾਬੀ ਭਰਾ ਜੋ ਕਿ ਬਠਿੰਡਾ ਜ਼ਿਲ੍ਹੇ ਤੋਂ ਆਏ ਨੇ, ਡਾਕਟਰ BR Ambedkar ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਜੋ ਰਾਹਤ ਸਮੱਗਰੀ ਲੈ ਕੇ ਆਏ ਨੇ। ਕਿੰਨੀਆਂ ਰਸਤੇ ਦੇ ਵਿੱਚ ਵੀ ਮੁਸ਼ਕਲਾਂ ਆਉਂਦੀਆਂ ਨੇ, ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਕਿ ਆਪਣੇ ਵਾਸਤੇ ਇਹ ਵੀ ਬਹੁਤ ਮੁਸੀਬਤਾਂ ਝੱਲਦੇ ਨੇ।
ਹਾਂਜੀ, ਪਤਵੰਤੇ ਸੱਜਣ ਜੋ ਬਠਿੰਡਾ ਤੋਂ ਪਿੰਡ ਕੋਟ ਫੱਤਾ ਤੋਂ ਸਾਡੇ ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ ਸੰਗਤ ਵਾਸਤੇ ਜੋ ਰਾਹਤ ਸਮੱਗਰੀ, ਹੜ੍ਹਾਂ ਦੇ ਕਾਰਨ ਰਾਹਤ ਸਮੱਗਰੀ ਸਾਡੇ ਪਿੰਡ ਦੇ ਵਿੱਚ ਲੈ ਕੇ ਆਏ ਆ, ਅਸੀਂ ਸਾਰੇ ਪਿੰਡ ਵਾਸੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੇ ਵੀਰ ਸਾਡੇ ਤੱਕ ਪਹੁੰਚ ਕਰ ਰਹੇ ਆ। ਕਈ ਸ਼ਰਾਰਤੀ ਅਨਸਰ ਪਿਛਲੇ ਪਿੰਡਾਂ ਵਾਲੇ, ਸਾਰੇ ਪਤਵੰਤੇ ਸੱਜਣਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਤੱਕ ਰਾਹਤ ਸਮੱਗਰੀ ਪਹੁੰਚਣੀ ਚਾਹੀਦੀ ਹੈ, ਬਿਲਕੁਲ ਉਹਨਾਂ ਦੇ ਪਿੰਡਾਂ ਦੇ ਵਿੱਚ ਆ ਕੇ ਵੇਖੋ, ਜਿਹੜੇ ਜ਼ਰੂਰਤਮੰਦ ਪਰਿਵਾਰ ਹੈਗੇ ਆ ਉਹਨਾਂ ਤੱਕ ਇਹ ਸਮੱਗਰੀ ਕਿਤੇ ਜਾਇਆ ਨਾ ਜਾਵੇ, ਉਹਨਾਂ ਤੱਕ ਬਿਲਕੁਲ ਤੁਸੀਂ ਆਪ ਪਹੁੰਚਾ ਕੇ ਜਾਓ। ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਦਿਲ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ।